ਗਰਭਵਾਸ ਮੈਂ ਕੁਲ ਨਹੀਂ ਜਾਤੀ। ਕਬੀਰ ਜੀ ਕਹਿੰਦੇ ਨਾ ਗਰਭ ਦੇ ਵਿੱਚ ਨਾ ਕੁੱਲ ਆ ਤੇ ਨਾ ਜਾਤ ਆ। ਬ੍ਰਹਮ ਬਿੰਦ ਤੇ ਸਭ ਉਤਪਾਤੀ, ਇੱਕ ਬ੍ਰਹਮ ਦੇ ਬੀਜ ਤੋਂ ਹੀ ਸਾਰਿਆਂ ਦੀ ਉਤਪਤੀ ਹੋਈ ਹੈ। ਕਹੋ ਰੇ ਪੰਡਿਤ ਬਾਹਮਣ ਕਬ ਕੇ ਹੋਏ। ਕਹਿੰਦੇ ਪੰਡਤਾ ਦੱਸ, ਬਾਹਮਣ ਤੂੰ ਕਦੋਂ ਦਾ ਹੋ ਗਿਆ, ਸ੍ਰੇਸ਼ਟ ਕਦੋਂ ਦਾ ਹੋਇਆ? ਬਾਹਮਣ ਕਹਿ ਕੇ ਜਨਮ ਮਤ ਖੋਏ। ਇਹ ਨਾ ਹੋਈ ਆਪਣੇ ਸ੍ਰੇਸ਼ਟ ਸਮਝ ਕੇ, ਆਪਣੇ ਆਪ ਨੂੰ ਗਿਆਨੀ ਸਮਝ ਕੇ ਕਿਤੇ ਜਨਮ ਹੀ ਨਾ ਵਿਅਰਥ ਕਰ ਲਵੀਂ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਜੇ ਤੂੰ ਸ੍ਰੇਸ਼ਟ ਆ ਤੇ ਸੋਚਦਾ ਮੈਂ ਸ੍ਰੇਸ਼ਟ ਔਰਤ ਤੋਂ ਜੰਮਿਆ, ਤਾਂ ਆਨ ਬਾਟ ਕਾਹੇ ਨਹੀਂ ਆਇਆ? ਫਿਰ ਤੂੰ ਹੋਰ ਕਿਸੇ ਰਸਤੇ ਕਿਉਂ ਨਹੀਂ ਆਇਆ? ਜਿੱਧਰੋਂ ਸਾਰੇ ਆਉਂਦੇ ਤੂੰ ਵੀ ਉੱਧਰੋਂ ਹੀ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ। ਤੂੰ ਕਿੱਦਾਂ ਫਿਰ ਬ੍ਰਾਹਮਣ ਹੋ ਗਿਆ, ਸ੍ਰੇਸ਼ਟ ਹੋ ਗਿਆ, ਤੇ ਅਸੀਂ ਸ਼ੂਦਰ ਹੋ ਗਏ, ਅਸੀਂ ਨੀਚ ਕਿੱਦਾਂ ਹੋ ਗਏ? ਹਮ ਕਤ ਲੋਹੂ ਤੁਮ ਕਤ ਦੂਧ। ਸਾਡੇ 'ਚ ਕਿਹੜਾ ਕੀ ਲਹੂ ਆ ਤੇ ਤੇਰੇ 'ਚ ਰਗਾਂ ਦੇ ਵਿੱਚ ਦੁੱਧ ਵਹਿ ਰਿਹਾ। ਕਹੋ ਕਬੀਰ ਜੋ ਬ੍ਰਹਮ ਵਿਚਾਰੇ। ਕਬੀਰ ਜੀ ਕਹਿੰਦੇ ਜਿਹੜੇ ਬ੍ਰਹਮ ਦੀ ਵਿਚਾਰ ਕਰਦਾ, ਬ੍ਰਹਮ ਦਾ ਸਿਮਰਨ ਕਰਦਾ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਉਹਨੂੰ ਅਸੀਂ ਬ੍ਰਾਹਮਣ ਕਹਿੰਦੇ, ਸਾਡੇ ਵਿੱਚ ਉਹਨੂੰ ਬ੍ਰਾਹਮਣ ਕਿਹਾ ਜਾਂਦਾ। ਸਾਡੇ ਵਿੱਚ ਦਾ ਮਤਲਬ ਹੈ ਸਾਧੂਆਂ ਸੰਤਾਂ ਦੀ ਜਮਾਤ ਦੇ ਵਿੱਚ। ਇਹ ਗੱਲਾਂ ਕਬੀਰ ਜੀ ਨੇ ਸਿਰਫ ਬ੍ਰਾਹਮਣ ਨੂੰ ਨਹੀਂ ਕਹੀਆਂ, ਜੋ ਵੀ ਬੰਦਾ ਆਪਣੀ ਕੁੱਲ, ਜਾਤ, ਵਰਨ ਦੇ ਹੰਕਾਰ 'ਚ ਰਹਿੰਦਾ, ਆਪਣੇ ਆਪ ਨੂੰ ਉੱਚਾ ਸਮਝਦਾ, ਇਹ ਉਹਨਾਂ ਵਾਸਤੇ ਨੇ।